ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਸਿਆਲੀ ਬੇਨਜ਼ੀਰ ਤੋਹਫਾ ਲੈ ਕੇ ਆਇਆ, ਜਿਹੜਾ ਕਿ ਤੁਹਾਡੇ ਜੀਵਨ ਸਾਥੀ ਦੇ ਨਾਲ ਸਾਰਾ ਸਿਆਲ ਬੱਲੇ ਬੱਲੇ ਸ਼ਾਵਾ ਸ਼ਾਵਾ ਕਰਾ ਦੇਗਾ। ਇਹੋ ਜਿਹੀ ਐਨਰਜੀ ਪੈਦਾ ਕਰ ਦੇਗਾ ਤੁਹਾਡੇ ਅੰਦਰ ਕਿ ਤੁਸੀਂ ਸਾਰਾ ਸਿਆਲ ਆਪਣੇ ਜੀਵਨ ਸਾਥੀ ਦੇ ਨਾਲ ਆਨੰਦ ਵਿੱਚ ਬਤੀਤ ਕਰੋਗੇ। ਅੱਜ ਮੈਂ ਇਹੋ ਜਿਹਾ ਨੁਸਖਾ ਲੈ ਕੇ ਆਇਆ ਜਿਹੜਾ ਕਿ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹਾ ਸਿਆਲ ਤੁਸੀਂ ਯਾਦ ਕਰੋਗੇ ਕਿ ਇਹੋ ਜਿਹਾ ਸਿਆਲ ਜਿਹੜਾ ਵਾ ਕਦੇ ਵੀ ਨਹੀਂ ਆਇਆ। ਅੱਜ ਜਿਹੜਾ ਮੈਂ ਨੁਸਖਾ ਤੁਹਾਨੂੰ ਦੱਸਣ ਜਾ ਰਿਹਾ, ਉਹ ਇਸ ਤਰੀਕੇ ਦੇ ਨਾਲ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਸਾਡੀ ਕਲੀਨਿਕ ਆ ਦਬੁਰਜੀ ਬਾਈਪਾਸ, ਜਲੰਧਰ G T road, near golden gate, Amritsar. ਦੋਸਤੋ, ਕਿਸੇ ਵੀ ਵੀਰ ਨੇ ਦਵਾਈ ਲਿਜਾਣੀ ਹੋਵੇ, ਉਹ ਸਾਡੇ ਕੋਲ ਹਰ ਐਤਵਾਰ ਦੇ ਐਤਵਾਰ ਦਸ ਤੋਂ ਪੰਜ ਆ ਕੇ ਉਹ ਦਵਾਈ ਲਿਜਾ ਸਕਦਾ। ਕਿਸੇ ਵੀ ਕਿਸਮ ਦੀ ਦਵਾਈ ਖੜਨੀ ਹੋਵੇ, ਉਹ ਸਾਡੇ ਕੋਲ ਜਾ ਸਕਦਾ। ਇੱਕ ਗੱਲ ਮੈਂ ਵੀਰ ਜੀ ਤੁਹਾਨੂੰ ਹੋਰ ਕਹਾਂਗਾ, ਜੇਕਰ ਤੁਸੀਂ ਸਾਡਾ ਦੱਸਿਆ ਹੋਇਆ ਨੁਸਖਾ ਤਿਆਰ ਨਹੀਂ ਕਰ ਸਕਦੇ ਤੇ ਤੁਸੀਂ ਸਾਡੇ ਕੋਲੋਂ ਇਹ ਦਵਾਈ ਤਿਆਰ ਲਿਜਾ ਸਕਦੇ ਹੋ। ਜੇਕਰ ਅਗਰ ਤੁਸੀਂ ਇਹ ਨੁਸਖਾ ਘਰ ਤਿਆਰ ਕਰਦੇ ਹੋ ਤੇ ਜੜੀ ਬੂਟੀਆਂ ਲਿਜਾਂਦੇ ਹੋ, ਤੇ ਜੜੀ ਬੂਟੀਆਂ, ਇੱਕ ਬੇਨਤੀ ਜ਼ਰੂਰ ਆ ਤੁਹਾਨੂੰ ਕਰਨੀ ਚਾਹਾਂਗਾ ਕਿ ਇਹ ਜੜੀ ਬੂਟੀਆਂ ਕਿਸੇ ਚੰਗੇ ਵੈਦ ਨੂੰ ਜਾਂ ਚੰਗੇ ਡਾਕਟਰ ਨੂੰ ਜ਼ਰੂਰ ਦਿਖਾ ਲੈਣਾ, ਕਿਉਂਕਿ ਜੜੀ ਬੂਟੀਆਂ ਅਸਲੀ ਨਾ ਮਿਲਣ ਕਰਕੇ ਤੁਹਾਡੇ ਕੋਲੋਂ ਇਹ ਨੁਸਖਾ ਕਾਮਯਾਬ ਨਹੀਂ ਹੁੰਦਾ। ਅੱਜ ਦਾ ਨੁਸਖਾ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਇਸ ਤਰੀਕੇ ਦੇ ਨਾਲ ਆ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਲੈਣਾ ਉਟੰਗਨ ਦੇ ਬੀਜ, ਕੌਂਚ ਦੇ ਬੀਜ, ਮੋਚ ਰਸ, ਅਕਰਕਰਾ, ਤਵਾਸੀਰ, ਬਹੁਫਲੀ, ਤਾਲ ਮਖਾਣਾ, ਜਾਫਲ, ਲੋਹ ਭਸਮ, ਬੋਹੜ ਦੀ ਦਾੜ੍ਹੀ, ਨਰਗਸ, ਹੁੱਲ ਅਤੇ ਪਲਾਸ ਦੀ ਗੂੰਦ। ਇਹ ਸਾਰੀਆਂ ਚੀਜ਼ਾਂ ਲੈਣੀਆਂ ਪੰਜਾਹ ਪੰਜਾਹ ਗ੍ਰਾਮ ਤੇ ਇੱਕ ਗ੍ਰਾਮ ਸੋਨ ਭਸਮ ਤੇ ਪੰਜ ਗ੍ਰਾਮ ਕੇਸਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਕੇ, ਕੱਪੜ ਛਾਣ ਕਰਕੇ ਤੇ ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਦੁੱਧ ਦੇ ਨਾਲ ਲੈਣਾ, ਗੋਕੇ ਦੁੱਧ ਦੇ ਨਾਲ ਲੈਣਾ ਹੈ। ਤੇ ਲੈ ਕੇ ਤੁਸੀਂ ਖੁਦ ਹੀ ਵੇਖੋਗੇ ਕਿ ਇਹ ਜਿਹੜਾ ਸਿਆਲ ਆ ਤੁਹਾਡਾ ਕਿਸ ਤਰ੍ਹਾਂ ਬਤੀਤ ਹੋਇਆ। ਦੋਸਤੋ, ਅੱਜ ਦਾ ਨੁਸਖਾ ਮੇਰਾ ਇਹੀ ਤਰੀਕੇ ਦੇ ਨਾਲ ਆ। ਅਗਲਾ ਮੈਂ ਫਿਰ ਤੁਹਾਡੇ ਲਈ ਕੋਈ ਹੋਰ ਇਹੋ ਜਿਹਾ ਧਾਕੜ ਨੁਸਖਾ ਲੈ ਕੇ ਆਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।